ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪ੍ਰੋਫੈਸਰ ਮੋਹਨਸਿੰਘ ਜੀ ਦੀ ਰਚਨਾ ਮਾਂ ਨੂੰ ਪੜ੍ਹ ਚੁੱਕੇ ਹਾਂ ਤੇ ਹੁਣ ਇਸ ਵੀਡੀਓ ਦੇ ਵਿੱਚ ਅਸੀਂ ਪ੍ਰੋਫੈਸਰ ਮੋਹਨਸਿੰਘ ਜੀ ਦੀ ਰਚਨਾ, ਰਚਨਾ ਨੰਬਰ 4 ਗੁਰੂਨਾਨਕਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦੇ ਵਿੱਚ ਪ੍ਰੋਫੈਸਰ ਸਾਹਿਬ ਨੇ ਜਿਹੜਾ ਹੈਗਾ 1947 ਦੇ ਸਮੇਂ ਜੋ ਪੰਜਾਬ ਦੀ ਵੰਡ ਹੋਈ ਸੀ, ਸੋ ਉਸ ਵੰਡ ਦੇ ਸਮੇਂ ਗੁਰੂ ਨਾਨਕ ਦਾ ਦੇਸ਼ ਜਿਹੜਾ ਸੀ ਉਹ ਵੀਰਾਨ ਹੋ ਗਿਆ ਸੀ। ਸੋ ਉਸ ਸਮੇਂ ਲੱਖਾਂ ਲੋਕ ਉਜੜੇ ਸੀ, ਧਰਮ ਦੀ ਬੇਅਦਬੀ ਹੋਈ ਸੀ, ਇਸਤਰੀਆਂ ਦੀ ਬੇਪਤੀ ਕੀਤੀ ਗਈ ਸੀ। ਸੋ ਇਹਦੇ ਨਾਲ ਹੀ ਉਹਨਾਂ ਨੇ ਅੱਜ ਦੇ ਸਮੇਂ ਦੀ ਗੱਲ ਕੀਤੀ ਹੈ ਕਿ ਕਿਵੇਂ ਜਿਹੜਾ ਹੈਗਾ ਜ਼ਬਰ ਜ਼ੁਲਮ ਜਿਹੜਾ ਹੋ ਰਿਹਾ, ਜਿਹੜਾ ਹੈ ਜ਼ਬਰ ਜ਼ੁਲਮ ਹੋ ਰਿਹਾ, ਕਿਸ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਖੂਨ ਖਰਾਬਾ ਜਿਹੜਾ ਹੈਗਾ ਉਹ ਹੋ ਰਿਹਾ। ਸੋ ਇਸ ਘੱਲੂਘਾਰੇ ਦੇ ਤੇ ਅਧਰਮ ਨੂੰ ਰੋਕਣ ਦੇ ਲਈ ਗੁਰੂਨਾਨਕਨੂੰ ਆਵਾਜ਼ਾਂ ਮਾਰਦਾ ਹੋਇਆ ਕਹਿ ਰਿਹਾ ਕਿ ਆ ਬਾਬਾ, ਕਿ ਤੂੰ ਦੁਬਾਰਾ ਜਿਹੜਾ ਹੈਗਾ ਉਹ ਆ। ਸੋ ਪੜ੍ਹਦੇ ਹਾਂ ਇਹ ਰਚਨਾ ਨੂੰ। ਆ ਬਾਬਾ ਤੇਰਾ ਵਤਨ ਹੈ ਵੀਰਾਨ ਹੋ ਗਿਆ। ਹੇ ਗੁਰੂ ਨਾਨਕ ਜੀ, ਆ ਬਾਬਾ ਆਓ, ਤੇਰਾ ਵਤਨ ਹੈ ਵੀਰਾਨ ਹੋ ਗਿਆ। ਵੀਰਾਨ ਭਾਵ ਸੁੰਨਾ ਹੋ ਗਿਆ। ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕਿ ਜਿਹੜੇ ਜਿਹੜੇ ਰੱਬ ਦੇ ਘਰ ਦੇ ਰਾਖੇ ਸੀ, ਮੰਦਰਾਂ ਮਸੀਤਾਂ ਦੇ ਰਾਖੇ ਸੀ, ਉਹ ਕੀ ਹੋ ਗਏ? ਉਹ ਸ਼ੈਤਾਨ ਹੋ ਗਿਆ। ਕਲਯੁਗ ਹੈ ਰਥ ਅਗਨ ਦਾ, ਤੂੰ ਆਪ ਆਖਿਆ। ਤੁਸੀਂ ਆਪ ਕਿਹਾ ਸੀ ਕਿ ਕਲਯੁਗ ਜਿਹੜਾ ਹੈ ਉਹ ਅਗਨ ਦਾ ਰਥ ਹੈ। ਮੁੜ ਕੂੜ ਉਸ ਰਥ ਦਾ ਰਥਵਾਨ ਹੋ ਗਿਆ। ਕੂੜ ਭਾਵ ਝੂਠ। ਕੀ ਹੋ ਗਿਆ? ਮੁੜ ਕੂੜ ਉਸ ਰਥ ਦਾ, ਕੂੜ ਜਿਹੜਾ ਹੈਗਾ, ਝੂਠ ਜਿਹੜਾ ਹੈਗਾ, ਉਹ ਦੁਬਾਰਾ ਤੋਂ ਕੀ ਹੋ ਗਿਆ? ਰਥਵਾਨ ਹੋ ਗਿਆ। ਭਾਵ ਅੱਜ ਦੇ ਸਮੇਂ ਦੀ ਗੱਲ ਕੀਤੀ ਹੈ ਕਿ ਕਿਵੇਂ ਜ਼ਬਰ ਜ਼ੁਲਮ ਝੂਠ ਜਿਹੜਾ ਹੈ ਉਹ ਪ੍ਰਧਾਨ ਹੋ ਗਿਆ। ਜੋ ਖਾਬ ਸੀ ਤੂੰ ਦੇਖਿਆ ਬਣ ਥੱਲੇ ਸੁੱਤਿਆਂ। ਖਾਬ ਹੁੰਦਾ ਸੁਪਨਾ। ਜੋ ਜਿਹੜਾ ਕਹਿੰਦਾ ਕਿ ਜੋ ਤੂੰ ਖਾਬ ਦੇਖਿਆ ਸੀਗਾ ਬਣ ਥੱਲੇ ਸੁੱਤਿਆਂ, ਬਣ ਦੇ ਥੱਲੇ ਸੁੱਤਿਆਂ ਪਿਆਂ ਨੇ ਜੋ ਤੁਸੀਂ ਖਾਬ ਦੇਖਿਆ ਸੀ, ਸੋਹਣਾ ਉਹ ਤੇਰਾ ਖਾਬ ਪਰੇਸ਼ਾਨ ਹੋ ਗਿਆ। ਜਿਹੜਾ ਤੇਰਾ ਸੋਹਣਾ ਖਾਬ ਹੈ ਉਹ ਕੀ ਹੈ? ਉਹ ਸੋਹਣਾ ਸੁਪਨਾ ਜਿਹੜਾ ਹੈ ਉਹ ਪਰੇਸ਼ਾਨ ਹੋ ਗਿਆ।
ਉਹ ਮੱਚੇ ਤੇਰੇ ਦੇਸ਼ ਦੀ ਹਿੱਕ ਤੇ ਉਲੰਬੜੇ, ਉਲੰਬੜੇ ਭਾਵ ਅੱਗ। ਪੰਜ ਪਾਣੀਆਂ ਦਾ ਪਾਣੀ ਵੀ ਹੈਰਾਨ ਹੋ ਗਿਆ। ਕੀ ਕਹਿੰਦਾ ਕਿ ਤੇਰੀ ਦੇਸ਼ ਦੀ ਹਿੱਕ ਤੇ ਜਿਹੜੇ ਫਿਰਕੂਪਣੇ ਦੇ ਭਾਂਬੜ ਨੇ, ਉਹ ਜਿਹੜੇ ਸੀ ਉਹ ਮੱਚੇ ਸੀ। ਪੰਜ ਪਾਣੀਆਂ ਦਾ ਪਾਣੀ ਵੀ ਹੈਰਾਨ ਹੋ ਗਿਆ ਕਿ ਪੰਜਾਂ ਪਾਣੀਆਂ ਦਾ, ਪੰਜਾਂ ਦਰਿਆਵਾਂ ਦਾ ਜਿਹੜਾ ਪਾਣੀ ਹੈ, ਉਹ ਵੀ ਕੀ ਹੋ ਗਿਆ? ਉਹ ਵੀ ਹੈਰਾਨ ਹੋ ਗਿਆ। ਉਹ ਝੁੱਲੀਆਂ ਤੇਰੇ ਦੇਸ਼ ਤੇ ਮਾਰੂ ਹਨੇਰੀਆਂ, ਮਾਰੂ ਹਨੇਰੀਆਂ ਭਾਵ ਜ਼ੁਲਮ ਦੀਆਂ ਹਨੇਰੀਆਂ। ਕੀ ਕਹਿੰਦਾ ਕਿ ਤੇਰੇ ਪੰਜਾਬ ਉੱਪਰ ਉਹ ਮਾਰੂ ਹਨੇਰੀਆਂ ਝੁੱਲੀਆਂ, ਉੱਡ ਕੇ ਸਾਡਾ ਆਲ੍ਹਣਾ ਕੱਖ ਕਾਨ ਹੋ ਗਿਆ। ਕਿ ਜਿਨ੍ਹਾਂ ਦੇ ਨਾਲ ਉਹਨਾਂ ਦਾ ਜਿਹੜਾ ਹਨੇਰੀਆਂ ਦੇ ਨਾਲ ਸਾਡਾ ਜਿਹੜਾ ਆਲ੍ਹਣਾ ਸੀ, ਉਹ ਉੱਡ ਕੇ ਕੀ ਹੋ ਗਿਆ? ਕੱਖੋਂ ਕਾਨ ਹੋ ਗਿਆ, ਭਾਵ ਤੀਲੇ ਤੀਲੇ ਹੋ ਗਿਆ। ਜੁੱਗਾਂ ਦੀ ਸਾਂਝੀ ਸੱਭਿਅਤਾ ਪੈਰੀਂ ਲਿੱਤੜ ਗਈ। ਜਿਹੜੀ ਤੁਸੀਂ ਜੁੱਗਾਂ ਤੋਂ, ਭਾਵ ਇੱਥੇ ਗੱਲ ਕੀਤੀ ਹੈ ਸਾਂਝੀ ਸੱਭਿਅਤਾ ਦੀ, ਹਿੰਦੂਆਂ ਤੇ ਮੁਸਲਮਾਨਾਂ ਦੀ ਜਿਹੜੀ ਸਾਂਝੀ ਸੱਭਿਅਤਾ ਸੀ, ਉਹ ਕੀ ਹੋ ਗਈ? ਉਹ ਪੈਰਾਂ ਨਾਲ ਲਿਤਾੜੀ ਗਈ। ਸਦੀਆਂ ਦੇ ਸਾਂਝੇ ਖੂਨ ਦਾ ਵੀ ਨਾਣ ਹੋ ਗਿਆ। ਨਾਣ ਭਾਵ ਨਾਸ਼ ਹੋ ਗਿਆ। ਕਾਹਦਾ? ਸਦੀਆਂ ਦੇ ਸਾਂਝੇ ਖੂਨ ਦਾ ਵੀ ਨਾਸ਼ ਹੋ ਗਿਆ। ਵੰਡ ਬੈਠੇ ਤੇਰੇ ਪੁੱਤ ਨੇ ਸਾਂਝੇ ਸਵਰਗ ਨੂੰ। ਸਾਂਝੇ ਭਾਵ ਜਿਹੜੇ ਤੇਰੇ ਪੁੱਤ ਨੇ, ਭਾਵ ਹਿੰਦੂ ਤੇ ਮੁਸਲਮਾਨ, ਉਹ ਕੀ ਆ? ਸਵਰਗ ਭਾਵ ਜਿਹੜਾ ਪੰਜਾਬ ਨੂੰ ਕੀ ਕਰ ਬੈਠੇ ਨੇ? ਵੰਡ ਬੈਠੇ ਨੇ। ਵੰਡਿਆ ਸਵਰਗ ਨਰਕ ਦਾ ਸ਼ਮਿਆਨ ਹੋ ਗਿਆ। ਸ਼ਮਿਆਨ ਭਾਵ ਸਮਾਨ ਹੋ ਗਿਆ। ਸੋ ਇਹ ਵੰਡ ਦੇ ਨਾਲ ਇਹ ਸਵਰਗ ਜਿਹੜਾ ਹੈਗਾ, ਉਹ ਨਰਕ ਬਣ ਕੇ ਰਹਿ ਗਿਆ।